ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੈਂ ਡਾਕਟਰ GURVINDER KANSAL, advocate, ਪਟਿਆਲੇ ਤੋਂ। ਪਹਿਲਾਂ ਤਾਂ ਜਿਹੜੇ ਸਾਡੇ ਵਿੱਚ ਮੇਰੇ ਭਾਈ ਭੈਣ ਉਰੇ ਸ਼ਹੀਦ ਹੋਏ ਬੰਦਿਆਂ ਨੂੰ ਸ਼ਰਧਾਂਜਲੀ ਦੇਣ ਵਿੱਚ ਆਏ ਨੇ, ਜਿਹੜੇ ਪਹਿਲਗਾਮ ਵਿੱਚ ਆਤੰਕ ਦਾ ਸ਼ਿਕਾਰ ਬਣੇ ਨੇ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਲੀਡਰ ਬੈਠੇ ਜਾਂ ਕੋਈ ਵੀ ਕਹੀਏ ਆਪਾਂ ਆਪਣੀ ਰੋਟੀਆਂ ਸੇਕ ਰਹੇ ਨੇ ਧਰਮ ਦੇ ਨਾਮ ਦੇ ਉੱਪਰ, ਪਹਿਲਾਂ ਉਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੂੰਗਾ, ਇਹ ਕੋਈ ਹਿੰਦੂ, ਮੁਸਲਮਾਨ, ਸਿੱਖ, ਈਸਾਈ ਦੀ ਲੜਾਈ ਨਹੀਂ। ਇਹ ਜੇ ਆਪਾਂ ਦੇਖੀਏ ਜਿਹੜੇ ਆਤੰਕ ਦਾ ਸ਼ਿਕਾਰ ਬਣੇ ਨੇ, ਉਹ ਆਪਣਾ ਸਭ ਤੋਂ ਪਹਿਲਾਂ ਹਿੰਦੂ ਭਾਈਚਾਰਾ ਹੀ ਨਹੀਂ ਬਣਿਆ ਹੈਗਾ, ਭਾਰਤ ਵਾਸੀ ਬਣਿਆ। ਤੇ ਇਹ ਗੱਲ ਇਕੱਲੀ ਪਹਿਲਗਾਮ ਦੀ ਨਹੀਂ, ਗੱਲ ਇਕੱਲੀ J&K ਦੀ ਨਹੀਂ ਹੈਗੀ, ਤੇ ਇਹ ਪੂਰੇ ਭਾਰਤ ਦੀ ਗੱਲ ਹੈ। ਤੇ ਇਹ ਸਿਰਫ ਜਿਹੜਾ ਆਪਣਾ ਭਾਰਤ ਹੈ, ਚਾਹੇ ਆਪਣੇ ਭਾਰਤ ਦੇ ਵਿੱਚ ਆਪਾਂ ਮੁਸਲਮਾਨ ਦੀ ਗੱਲ ਕਰੀਏ, ਸਿੱਖ ਦੀ ਗੱਲ ਕਰੀਏ, ਹਿੰਦੂ ਦੀ ਗੱਲ ਕਰੀਏ ਜਾਂ ਈਸਾਈ ਧਰਮ ਦੀ ਗੱਲ ਕਰੀਏ, ਸਾਰਾ ਇੱਕ ਹੈ ਤੇ ਸਾਰਾ ਧਰਮ ਮਿਲ ਕੇ ਸ਼ਾਂਤੀ ਚਾਹੁੰਦਾ ਹੈ। ਤੇ ਜਿਹੜਾ ਆਤੰਕੀ ਹਮਲਾ ਹੋਇਆ ਜਾਂ ਜਿਹੜੇ ਲੋਕ ਆਤੰਕ ਫੈਲਾਉਣਾ ਚਾਹੁੰਦੇ ਨੇ, ਆਪਾਂ ਸਭ ਨੂੰ, ਸਾਰੇ ਧਰਮ ਨੂੰ ਇਕਜੁੱਟ ਹੋ ਕੇ ਉਸ ਆਤੰਕਵਾਦ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਉਸ ਆਤੰਕਵਾਦ ਦਾ ਜਿਹੜਾ ਜਵਾਬ ਹੈ, ਇੱਟ ਦਾ ਜਵਾਬ ਪੱਥਰ ਨਾਲ ਦੇਣਾ ਚਾਹੀਦਾ ਹੈ, ਨਾ ਕਿ ਘਬਰਾ ਕੇ ਘਰ ਬੈਠ ਕੇ ਦੇਣਾ ਚਾਹੀਦਾ ਹੈ। ਤੇ ਜਿਹੜੇ ਉਰੇ ਫੇਰ ਤੋਂ ਆਏ ਨੇ ਵਿਛੜੀ ਹੋਈ ਰੂਹਾਂ ਨੂੰ ਸ਼ਰਧਾਂਜਲੀ ਦੇਣ ਲਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਸਾਡੇ।